ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ HF, pure HF, ਦੂਜੇ ਸੂਏ ਨੂੰ ਗੱਭਣ ਹੈ ਤੇ 15 ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਆ। ਤੇ ਕਰੋ ਚੈੱਕ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਫੋਰ ਸੇਲ ਹੈ। ਪਹਿਲੇ ਸੂਏ ਜਿਹੜਾ ਦੁੱਧ ਇਹਨੇ 15 ਤੋਂ 16 ਕਿਲੋ ਦਿੱਤਾ ਤੇ ਚੈੱਕ ਕਰ ਲਓ, ਬਾਡੀ weight ਬਹੁਤ ਵਧੀਆ, ਹੈਵੀ weight ਦੀ ਆ ਤੇ ਮੂੰਹ ਮੱਥੇ ਦੀ ਬਹੁਤ ਸਾਫ਼ ਹੈ, ਕੰਨ ਗੋਲ ਆ, ਬਿਲਕੁਲ ਪਿਓਰ HF ਹੈ। ਜਿਹੜੇ ਵੀ ਭਰਾ ਨੇ ਘਰੇ ਰੱਖਣਾ ਦੁੱਧ ਪੀਣ ਨੂੰ, ਗਾਂ ਬਹੁਤ ਵਧੀਆ, ਠੰਡੀ ਸੀਲ ਆ। ਤੇ ਮਾਲਕਾਂ ਦਾ ਨੰਬਰ ਦਿੱਤਾ, ਇਸ ਨੰਬਰ ਤੇ ਤੁਸੀਂ ਕਨੈਕਟ ਕਰਕੇ ਪੂਰੀ ਜਾਣਕਾਰੀ ਲੈ ਲਿਓ। ਤੇ ਦੂਜੇ ਸੂਏ ਨੂੰ ਹੁਣ ਗੱਭਣ ਆ ਤੇ 15 ਦਿਨ ਸੂਣ ਦੇ ਵਿੱਚ ਬਾਕੀ ਆ। ਤੇ ਚੈੱਕ ਕਰੋ ਕੁਆਲਿਟੀ ਤੁਸੀਂ ਤੇ ਇਸ ਨੰਬਰ ਤੇ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।